ਮੈਟਾ ਦੇ ਮਾਲਕ Mark Zuckerberg ਨੇ ਬਾਈਡਨ ਸਰਕਾਰ ਉੱਤੇ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾ ਦਿੱਤੇ ਨੇ ਅਤੇ ਇਸ ਦੇ ਨਾਲ ਹੀ ਕਰੋਨਾ ਨੂੰ ਲੈ ਕੇ ਕਈ ਤਰ੍ਹਾਂ ਦੇ ਖੁਲਾਸੇ ਕੀਤੇ ਨੇ। ਮੈਟਾ ਦੇ ਮੁਖੀ Mark Zuckerberg ਨੇ ਹੈਰਾਨਕੁੰਨ ਦੋਸ਼ ਲਾਉਂਦਿਆਂ ਕਿਹਾ ਹੈ ਕਿ ਜੋ ਬਾਈਡਨ ਦੀ ਸਰਕਾਰ ਨੇ ਕਰੋਨਾ ਨਾਲ ਸੰਬੰਧਿਤ ਪੋਸਟਾਂ ਹਟਾਉਣ ਲਈ ਉਹਨਾਂ ਦੀ ਕੰਪਨੀ ਤੇ ਵਾਰ-ਵਾਰ ਦਬਾਅ ਪਾਇਆ। ਜੁਡੀਸ਼ਰੀ ਕਮੇਟੀ ਨੂੰ ਲਿਖੀ ਚਿੱਠੀ ਵਿੱਚ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਦਬਾਅ ਪਾਉਣਾ ਗਲਤ ਸੀ ਅਤੇ ਉਹਨਾਂ ਨੂੰ ਇਸ ਗੱਲ ਦਾ ਅਫਸੋਸ ਹੈ ਕਿ ਪਹਿਲਾਂ ਇਸ ਮੁੱਦੇ ਤੇ ਮੂੰਹ ਨਹੀਂ ਖੋਲ੍ਹ ਸਕੇ। ਜ਼ਕਰਬਰਗ ਨੇ ਚਿੱਠੀ ਵਿੱਚ ਲਿਖਿਆ ਹੈ ਕਿ ਸਾਲ 2021 ਦੌਰਾਨ ਕਈ ਮਹੀਨੇ ਤੱਕ ਬਾਈਡਨ ਸਰਕਾਰ ਨੇ ਉਹਨਾਂ ਤੇ ਦਬਾਅ ਪਾਇਆ ਕਿ ਇੱਥੋਂ ਤੱਕ ਕਿ ਕਰੋਨਾ ਨਾਲ ਸੰਬੰਧਿਤ ਮੀਮ ਵੀ ਹਟਾਉਣਾ ਚਾਹੁੰਦੇ ਸਨ। ਜਦੋਂ ਫੇਸਬੁੱਕ ਇਸ ਵਾਸਤੇ ਸਹਿਮਤ ਨਾ ਹੋਈ ਤਾਂ ਪ੍ਰਸ਼ਾਸਨ ਨੇ ਇਸ ਬਾਰੇ ਨਿਰਾਸ਼ਾ ਵੀ ਜ਼ਾਹਰ ਕੀਤੀ। ਮੈਟਾ ਚੀਫ ਨੇ ਕਿਹਾ ਕਿ ਇਹ ਫੈਸਲਾ ਅਸੀਂ ਕਰਨਾ ਸੀ ਕਿ ਕੰਟੈਂਟ ਹਟਾਉਣਾ ਹੈ ਜਾਂ ਨਹੀਂ। ਜ਼ਕਰਬਰਗ ਨੇ ਅੱਗੇ ਲਿਖਿਆ ਹੈ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਵੀ ਹਾਲਾਤ ਵਿੱਚ ਸਰਕਾਰੀ ਦਬਾਅ ਅੱਗੇ ਨਹੀਂ ਝੁਕਣਾ ਚਾਹੀਦਾ। ਅਸੀਂ ਆਪਣੇ ਕੰਟੈਂਟ ਨਾਲ ਸਮਝੌਤਾ ਨਹੀਂ ਕਰ ਸਕਦੇ। ਜੇ ਮੁੜ ਅਜਿਹਾ ਹੋਇਆ ਤਾਂ ਸਾਡਾ ਜਵਾਬ ਪਹਿਲਾਂ ਵਰਗਾ ਹੋਵੇਗਾ। ਚਿੱਠੀ ਵਿੱਚ ਫੇਸਬੁੱਕ ਦੇ ਮਾਲਕ ਨੇ FBI ਤੇ ਵੀ ਦੋਸ਼ ਲਗਾਏ ਨੇ। ਕਿਹਾ ਹੈ ਕਿ 2020 ਦੀਆਂ ਚੋਣਾਂ ਤੋਂ ਪਹਿਲਾਂ ਨਿਊਯਾਰਕ ਪੋਸਟ ਨੇ ਬਾਈਡਨ ਪਰਿਵਾਰ ਦੇ ਭ੍ਰਿਸ਼ਟਾਚਾਰ ਨਾਲ ਸੰਬੰਧਿਤ ਇੱਕ ਮਾਮਲੇ ਦੀ ਰਿਪੋਰਟ ਤਿਆਰ ਕੀਤੀ ਸੀ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਇਸ ਨੂੰ ਰੂਸੀ ਕੂੜ ਪ੍ਰਚਾਰ ਦੱਸਦਿਆਂ ਫੈਕਟ ਚੈੱਕ ਦਾ ਨੋਟਿਸ ਲਾਉਣ ਲਈ ਆਖਿਆ, ਜਿਸ ਮਗਰੋਂ ਫੇਸਬੁੱਕ ਉੱਤੇ ਇਸ ਸਟੋਰੀ ਨੂੰ ਡਿਮੋਟ ਕਰ ਦਿੱਤਾ ਗਿਆ। ਜ਼ੁਕਰਬਰਗ ਨੇ ਦਾਅਵਾ ਕੀਤਾ ਕਿ ਰਿਪੋਰਟਿੰਗ ਕੂੜ ਪ੍ਰਚਾਰ ਨਹੀਂ ਸੀ ਅਤੇ ਉਸ ਨੂੰ ਦਬਾਅ ਨਹੀਂ ਜਾਣਿਆ ਜਾ ਸਕਦਾ। ਚੇਤੇ ਰਹੇ ਕਿ ਜ਼ੁਕਰਬਰਗ ਨੇ 2022 ਵਿੱਚ ਇੱਕ ਪੋਡਕਾਸਟ ਦੌਰਾਨ ਮੰਨਿਆ ਸੀ ਕਿ ਮੈਟਾ ਨੇ ਬਾਈਡਨ ਨਾਲ ਸੰਬੰਧਿਤ ਕੰਟੈਂਟ ਨੂੰ ਫੇਸਬੁੱਕ ਉੱਤੇ ਦੱਬ ਦਿੱਤਾ ਸੀ ਤੇ ਅਜਿਹਾ ਕਰਨ ਵਾਸਤੇ FBI ਨੇ ਹਦਾਇਤ ਦਿੱਤੀ ਸੀ। ਤਾਂ ਅਮਰੀਕਾ ਦੀ ਸਾਬਕਾ ਸਰਕਾਰ ਉੱਤੇ, ਯਾਨੀ ਕਿ ਜੋ ਬਾਈਡਨ ਦੀ ਸਰਕਾਰ ਉੱਤੇ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਗਾ ਦਿੱਤੇ ਗਏ ਨੇ। ਇਹ ਦੋਸ਼ ਫੇਸਬੁੱਕ ਦੇ ਮਾਲਕ ਯਾਨੀ ਕਿ ਮੈਟਾ ਦੇ ਮਾਲਕ Mark Zuckerberg ਨੇ ਲਗਾਏ ਨੇ।